ਹਾਂਜੀ, ਸਤਿ ਸ੍ਰੀ ਅਕਾਲ। ਕਿੱਦਾਂ ਹੋ ਸਾਰੇ? ਵਧੀਆ ਵਧੀਆ ਹੀ ਹੋਣੇ ਚਾਹੀਦੇ ਹੋ। ਅੱਜ ਹੈਗਾ ਜੀ ਆਪਣਾ ਚੌਥਾ ਦਿਨ ਸਰਵੇ ਦਾ। ਲੱਗੇ ਹੋਏ ਆਪਾਂ ਕਰਨ, ਚੌਥੇ ਦਿਨ ਸਰਵੇ ਕਰਨ ਲੱਗੇ ਹੋਏ ਆ। ਤੇ ਬਾਕੀ ਥੋੜ੍ਹਾ ਹਜੇ ਟਾਈਮ ਲੱਗ ਜਾਣਾ ਯਾਰ, ਕਿਉਂਕਿ ਏਰੀਆ ਬਹੁਤ ਵੱਡਾ ਅੱਜ ਜਿਹੜਾ ਆਪਾਂ ਨੂੰ ਮਿਲਿਆ ਹੋਇਆ, ਕਾਫੀ ਵੱਡਾ ਏਰੀਆ ਵਾ। ਕੱਲ੍ਹ ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇੱਧਰਲੀ ਸਾਈਡ ਸਾਰਾ ਕੀਤਾ ਕੱਲ੍ਹ, ਠੀਕ ਆ। ਹੁਣ ਅੱਜ ਮੈਂ ਉਹ ਜਿਹੜੀ ਪਹੀ ਜਾਂਦੀ ਸਾਰੀ ਇੱਧਰ ਨੂੰ ਕਰਨਾ ਆਪਾਂ ਸਾਰਾ, ਠੀਕ ਹੈ ਜੀ। ਤੇ ਹਜੇ ਹੋ ਉੱਧਰ ਪਰਾਂ ਸਾਰਾ ਪਿਆ ਏਰੀਆ, ਬਹੁਤ ਪਿਆ ਹਜੇ ਤਾਂ, ਯਾਨੀ ਕਿ ਹਜੇ ਤਾਂ 150 ਖੇਤ ਹੋਇਆ ਵਾ, 700 ਖੇਤ ਟੋਟਲ ਮਿਲਿਆ ਸੀ ਆਪਾਂ ਨੂੰ। ਤੇ ਕਹਿਣ ਦਾ ਮਤਲਬ ਹਜੇ ਤਾਂ 550 ਤੱਕ ਦੇ ਤਕਰੀਬ ਪਿਆ ਖੇਤ ਆਪਣੇ ਕੋਲੇ। ਤੇ ਗਰਮੀ ਬਹੁਤ ਹੋ ਗਈ ਆ। ਕੱਲ੍ਹ ਤਾਂ ਮੈਂ ਲਾ ਲਈ ਸੀ ਝੁੱਟ, 7 ਕੁ ਵਜੇ ਆ ਕੇ ਮੈਂ ਲੱਗ ਗਿਆ ਸੀਗਾ, 2, 3, 4 ਘੰਟਿਆਂ 'ਚ ਕਾਫੀ ਕਰਤੇ ਸੀ। ਅੱਜ ਲੇਟ ਹੋ ਗਿਆ ਤੇ ਅੱਜ ਹੁਣ ਧੁੱਪ ਬਹੁਤ ਨਿਕਲੀ ਵੀ ਆ ਤੇ ਜਾਨ ਨਿਕਲਦੀ ਆ। ਤੇ ਬਾਕੀ ਜਿਵੇਂ ਜਿਵੇਂ ਕਰਾਂਗੇ ਆਪਾਂ ਤੁਹਾਨੂੰ ਦਿਖਾਵਾਂਗੇ। ਕੋਈ ਨਹੀਂ, ਕਰਨਾ ਤਾਂ ਪੈਣਾ। ਚਲੋ ਕੁਝ ਸ਼ੁਰੂ ਕਰਦੇ ਹਾਂ ਫਿਰ ਆਪਾਂ। ਇਹ ਸੜਕ ਤੋਂ ਆਪਾਂ ਸਿੱਧਾ ਉਹ ਸਾਹਮਣੇ ਜਾ ਕੇ ਨਾ ਉੱਧਰ ਨੂੰ ਜਾਣਾ ਆਪਾਂ ਹੁਣ। ਤੇ ਫਿਰ ਉੱਥੇ ਜਾ ਕੇ ਕਾਫੀ ਏਰੀਆ ਆਪਣੇ ਕੋਲ ਹੈਗਾ, ਉੱਥੇ ਕਰਦੇ ਹਾਂ ਜਾ ਕੇ ਆਪਾਂ। ਉੱਥੇ ਘਰ ਵੀ ਹੈਗੇ ਆ, ਉਹ ਵੀ ਆਪਣੇ ਜਾਣ ਪਛਾਣ ਵਾਲੇ ਨੇ ਬੰਦੇ। ਕੱਲ੍ਹ ਵੀ ਉੱਥੇ ਬਹਿ ਕੇ ਚਾਹ ਚੂਹ ਪੀਤੀ ਸੀਗੀ ਤੇ ਅੱਜ ਵੀ ਦੇਖਦੇ ਹਾਂ, ਜੇ ਕੋਈ ਮਿਲਿਆ ਤਾਂ ਚਾਹ ਚੂਹ ਪੀ ਲਾਂਗੇ ਉੱਥੇ ਬਹਿ ਕੇ। ਫਿਰ ਪਾਣੀ ਆਪਣੇ ਕੋਲ ਹੁੰਦਾ ਹੀ ਆ, ਜੇ ਲੋੜ ਪਈ ਤਾਂ ਲੈ ਲਾਂਗੇ ਪਾਣੀ ਵੀ। ਚਲੋ ਠੀਕ ਆ, ਚੱਲਦੇ ਆ ਫਿਰ ਆਪਾਂ, ਕਰੀਏ ਸਟਾਰਟ ਫਿਰ। ਇਹਨੂੰ ਕੀ ਹੋ ਗਿਆ ਸਕੂਟਰੀ ਨੂੰ ਯਾਰ? ਇੱਕ ਤਾਂ ਹਨਾ ਜਾਲੀਆਂ ਜੀ, ਜਾਲੇ ਜਿਹੇ ਵਾਲੀਆਂ ਭੂੰਡੀਆਂ ਜਿਹੀਆਂ ਬਹੁਤ ਨੇ। ਚਲੋ ਠੀਕ ਆ ਦੋਸਤੋ, ਮਿਲਦੇ ਆ ਫਿਰ ਆਪਾਂ ਇੱਥੇ ਜਾ ਕੇ ਨੇੜੇ ਹੀ। ਲਓ ਵੀ ਦੋਸਤੋ, ਹੁਣ ਆਪਾਂ ਮੋਟਰ ਤੇ ਬੈਠੇ ਆ ਕੇ। ਆਹ ਦੇਖੋ ਪਿੱਛੇ ਆਪਣੇ ਮੋਟਰ। ਇਹ ਹੈ ਤਾਂ ਮੁੰਡਾ ਆਪਣਾ ਯਾਰ ਬੇਲੀ ਹੈ, ਸਰਪੰਚ ਆ ਇਹ, ਉਹਦੀ ਆ। ਤੇ ਹੁਣ ਉੱਥੋਂ ਤੱਕ ਕਰਕੇ ਆਇਆ ਵਾਂ। ਉਦੋਂ ਬਾਅਦ ਮੱਕੀ ਬੀਜੀ ਵੀ ਆ, ਮੱਕੀ ਵਾਲੇ ਪਾਸੇ ਫਿਰ ਮੈਂ ਕਿਹਾ ਮੈਨੂੰ ਟਾਈਮ ਲੱਗ ਜਾਣਾ, ਕੇਰਾਂ ਮੈਂ ਹੁਣ ਦੂਜੇ ਪਾਸੇ ਕਰਦੇ ਆ। ਗਰਮੀ ਬਹੁਤ ਆ ਯਾਰ, ਭੈਣ ਕੀ ਕਰੀਏ, ਸਾਹ ਚੜ੍ਹ ਜਾਂਦਾ ਤੁਰੇ ਤੁਰੇ ਨਾ ਖੇਤਾਂ 'ਚ। ਇੰਨਾ ਕਦੇ ਤੁਰੇ ਨਹੀਂ ਹੈਗੇ ਦੋਸਤੋ, ਬਹਿ ਕੇ ਕੰਮ ਕਰਨ ਵਾਲੇ ਬੰਦੇ ਆ ਆਪਾਂ, ਤੁਰੇ ਨਹੀਂ ਕਦੇ ਇੰਨਾ ਯਾਰ। ਪਰ ਹੁਣ ਪਤਾ ਲੱਗਦਾ ਵੀ ਯਾਰ ਤੁਰਨਾ ਚਾਹੀਦਾ ਬੰਦੇ ਨੂੰ ਯਾਰ, ਕਦੇ ਵੀ ਲੋੜ ਪੈ ਸਕਦੀ ਹੈ ਬੰਦੇ ਨੂੰ, ਇੰਨਾ ਤੁਰਨਾ ਪੈ ਸਕਦਾ, ਕੋਈ ਗੱਲਬਾਤ ਹੋਵੇ, ਬੰਦੇ ਜਾਨ ਤਾਂ ਹੋਣੀ ਚਾਹੀਦੀ ਯਾਰ, ਮਜ਼ਬੂਤ ਹੋਣਾ ਚਾਹੀਦਾ ਇੰਨਾ ਕੁ ਤਾਂ ਬੰਦਾ। ਹੁਣ ਥੋੜ੍ਹਾ ਐਕਸਰਸਾਈਜ਼ ਵੱਲ ਧਿਆਨ ਦੇਵਾਂਗੇ ਆਪਾਂ, ਕੋਈ ਗੱਲ ਨਹੀਂ। ਸਕੂਟਰੀ ਆਪਣੀ ਆਹ ਖੜ੍ਹੀ ਆ ਜੀ, ਠੀਕ ਆ। ਤੇ ਹੁਣ ਆਪਾਂ ਉੱਧਰ ਨੂੰ ਜਾਂਦੇ ਆ, ਉੱਧਰ ਕਰਕੇ ਆਉਂਦੇ ਆ ਸਾਰਾ। ਦੇਖੋ ਦੋਸਤੋ, ਕਿੰਨੀ ਵਧੀਆ ਲੋਕੇਸ਼ਨ ਤੇ ਆ ਗਏ ਆਪਾਂ। ਆਹ ਬਿਲਕੁਲ ਇੱਧਰ ਨਾਲ ਨਹਿਰਾਂ ਨੇ, ਆਹ ਇਕੱਠੀਆਂ ਦੋ ਤਿੰਨ ਨਹਿਰਾਂ ਨੇ ਇਕੱਠੀਆਂ ਇਹ ਨਾਲ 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 ਇੱਦਾਂ। ਤੇ ਆਹ ਸਾਰਾ ਆਪਾਂ ਇਹ ਕਰਨਾ ਏਰੀਆ ਸਾਰਾ ਆਹ।
ਉਹ ਉੱਥੋਂ ਆਏ ਆ ਜਿੱਥੇ ਆਪਾਂ, ਉਹ ਤੁਹਾਨੂੰ ਸ਼ਾਇਦ ਟੈਂਕੀ ਦੀਂਹਦੀ ਹੋਊਗੀ। ਦਿਸ ਰਹੀ ਹੈ ਟੈਂਕੀ ਤੁਹਾਨੂੰ? ਹਾਂ, ਬਹੁਤ ਦੂਰ ਹੈ ਟੈਂਕੀ। ਦਿਖਾਉਣਾ, ਇੱਕ ਮਿੰਟ, ਜ਼ੂਮ ਕਰਕੇ ਦਿਖਾਉਣਾ। ਉਹ ਦੇਖੋ, ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਆਹ ਟੈਂਕੀ ਆ। ਇੱਧਰੋਂ ਆਏ ਆ ਆਪਾਂ ਵੇਲਾ ਕਰਦੇ ਕਰਦੇ ਕਰਦੇ। ਦੇਖੋ ਕਿੰਨੀ ਦੂਰ ਆਏ ਆ ਹੁਣ। ਬਹੁਤ ਦੂਰ ਆ ਗਏ ਨਾ, ਦੀਂਹਦੀ ਨਾ ਧੁੰਦਲੀ ਧੁੰਦਲੀ। ਆਹ ਸਾਰਾ ਏਰੀਆ ਆਪਣੇ ਕੋਲੇ ਹਜੇ ਸਾਰਾ ਕਰਨਾ ਹਜੇ ਆਪਾਂ ਸਾਰਾ। ਇਹ ਹੋ ਜਿੱਥੇ ਤੁਹਾਨੂੰ ਟਰੈਕਟਰ ਚੱਲਦਾ ਦੀਂਹਦਾ ਹੋਣਾ, ਉਹ ਦੇਖੋ ਸਾਹਮਣੇ, ਉਦੋਂ ਵੀ ਗਾਂਹ ਤੱਕ ਆਪਣੇ ਕੋਲੇ ਆ ਸਾਰਾ ਇਹ। ਬਹੁਤ ਏਰੀਆ ਪਿਆ ਦੋਸਤੋ, ਹਜੇ ਤਾਂ ਆਪਣਾ ਕਰਨ ਵਾਲਾ, ਟਾਈਮ ਲੱਗ ਜਾਣਾ ਕਾਫੀ ਹਜੇ ਤਾਂ ਮਤਲਬ, ਕਿਉਂਕਿ ਥੋੜ੍ਹੇ ਹੀ ਹੁੰਦੇ ਨੇ ਨਾ, 100 ਤੋਂ ਵੱਧ ਆਪਾਂ ਕਰ ਹੀ ਨਹੀਂ ਸਕਦੇ। ਕਿਉਂਕਿ ਮੈਂ ਕੱਲ੍ਹ ਤਾਂ ਮੈਂ ਕਾਫੀ ਕਰ ਦੇਣੇ ਸੀਗੇ, ਪਰ 100 ਤੋਂ ਵੱਧ ਹੋ ਹੀ ਨਹੀਂ ਰਹੇ ਸੀ, ਲਿਮਟ ਹੀ 100 ਦੀ ਆ। ਇਸ ਕਰਕੇ ਆਪਾਂ ਨੂੰ ਫਿਰ ਜਿੰਨੇ ਕੁ ਆਰ ਇੱਕ ਤਾਂ ਜਾਲੇ ਜਿਹੇ ਬਹੁਤ ਨੇ ਉੱਡਦੇ ਪਏ ਨੇ, ਜਾਲੇ ਜਿਹੇ ਨਿੱਕੇ ਨਿੱਕੇ, ਅਰੇ ਅਰੇ, ਇੱਕ ਆਹ ਮੱਖੀਆਂ ਜਿਹੀਆਂ ਬਹੁਤ ਖਾਂਦੀਆਂ ਨੇ ਯਾਰ ਪੈਰ। ਤੇ ਦੂਜਾ ਆਪਣਾ ਲਿਮਟ 100 ਦੀ ਆ, ਉਦੋਂ ਵੱਧ ਨਹੀਂ ਕਰ ਸਕਦੇ ਫਿਰ ਆਪਾਂ। ਫਿਰ ਉਹ ਪਹਿਲਾਂ ਉਹਨੂੰ ਅਪਲੋਡ ਕਰਨਾ ਪੈਣਾ। ਹੁਣ ਮੈਂ ਇੱਕ ਸਿਸਟਮ ਕਰ ਲਿਆ ਵਾ, ਹੁਣ ਜਿੰਨੇ ਵੀ ਮੰਨ ਲਓ ਜੇ ਮੈਂ ਹੁਣ 10 ਜਾਂ 20 ਕਰ ਲਏ, ਉਹ ਫਟਾਫਟ ਮੈਂ ਅਪਲੋਡ ਨਾਲ ਨਾਲ ਹੀ ਕਰੀ ਜਾਣੇ। ਫਿਰ ਯਾਰ ਦਿੱਕਤ ਨਹੀਂ ਆਉਂਦੀ ਉਹ ਚੀਜ਼ ਦੀ। ਨਹੀਂ ਤਾਂ ਮੈਨੂੰ ਹੁਣ ਦਿੱਕਤ ਬਹੁਤ ਆਈ ਇਹ ਚੀਜ਼ ਦੀ ਵੀ 100 ਸੀ ਕੱਲ੍ਹ ਮੈਂ ਕੀਤਾ, ਘਰੇ ਜਾ ਕੇ ਮੈਂ ਉਹਨੂੰ ਅਪਲੋਡ ਕਰ ਰਿਹਾ ਸੀਗਾ, ਉਹਦੇ ਵਿੱਚੋਂ ਸਾਰੇ 63 ਕੁ ਹੋਏ, 37 ਕੁ ਹੋਏ ਨਹੀਂ ਵਿੱਚੋਂ, ਤੇ ਹੁਣ ਉਹ ਐਂ ਹੀ ਪੈਂਡਿੰਗ ਪਏ ਨੇ। ਤੇ ਹੁਣ ਮੈਂ ਨਾਲ ਨਾਲ ਹੀ ਕਰਕੇ ਦੇਖਣਾ, ਨਾਲ ਨਾਲ ਹੋਈ ਜਾਂਦੇ ਨੇ। ਫਿਰ ਮੈਂ ਕਿਹਾ ਨਾਲ ਨਾਲ ਹੀ ਕਰਦਿਆ ਕਰਾਂਗੇ, ਆਪਾਂ ਨੂੰ ਲੋੜ ਹੀ ਨਹੀਂ ਐਵੇਂ ਕਾਹਦੇ ਵਾਸਤੇ ਇੰਨੀ ਟੈਨਸ਼ਨ ਲੈਣੀ। ਲਓ ਵੀ ਦੋਸਤੋ, ਆਪਾਂ ਆ ਗਏ ਜਮਾਂ ਖੇਤਾਂ ਦੇ ਵਿੱਚ। ਆਪਣੀ ਸਕੂਟਰੀ ਖੜ੍ਹੀ ਆ ਉਹ ਸਾਹਮਣੇ, ਉਹ ਦੇਖੋ ਖੜ੍ਹੀ ਆ ਆਪਣੀ ਸਕੂਟਰੀ। ਤੇ ਆਪਾਂ ਹੈਗੇ ਆ ਇੰਨੀ ਦੂਰ ਖੇਤਾਂ 'ਚ। ਹੁਣ ਜਾਣਾ, ਇੱਥੋਂ ਤੱਕ ਕਰਤਾ ਮੈਂ ਸਾਰਾ ਸਰਵੇ। ਹੁਣ ਮੈਂ ਜਾਣਾ ਬਸ ਸਕੂਟਰੀ ਕੋਲ ਜਾ ਕੇ ਸੇਵ ਕਰਦਾ ਕਰਾਂ ਇੱਕ ਵਾਰੀ ਸਾਰਿਆਂ ਨੂੰ ਜਿੰਨੇ ਕਰਤੇ, ਉਦੋਂ ਬਾਅਦ ਫੇਰ ਦੇਖਾਂਗੇ, ਫਿਰ ਹੋਰ ਪਾਸੇ ਕਰਦੇ ਆ। ਤੁਰਨਾ ਬਹੁਤ ਔਖਾ ਹੋ ਜਾਂਦਾ ਯਾਰ ਵੱਟਾਂ ਤੇ, ਮਸਾਂ ਤੁਰਿਆ ਜਾਂਦਾ। ਇੱਕ ਤਾਂ ਜਿਹੜੇ ਵੱਜਦੇ ਨੇ ਸੂਲਾਂ ਜਿਹੀਆਂ ਵੱਜਦੀਆਂ ਨੇ ਆਹ ਵਾਲੀਆਂ ਜਿਹੜੀਆਂ ਕਣਕ ਦੇ ਖੜ੍ਹੇ ਹੁੰਦੇ ਕਾਨੇ ਜਿਹੇ ਨਾ, ਵੀ ਵੱਜਦੇ ਬਹੁਤ ਆ। ਓਹੋ, ਗਰਮੀ ਬਹੁਤ ਹੋਈ ਪਈ ਆ, ਉੱਤੋਂ ਸੂਰਜ ਸਿੱਧਾ ਧੁੱਪ ਪੈਂਦੀ ਆ। ਓਏ ਮਰ ਗਏ ਓਏ। ਬਰਸੀਨ ਦੇ ਵਿੱਚ ਵਿੱਚ ਹੀ ਤੁਰਿਆ ਜਾ ਰਿਹਾ ਵਾਂ। ਬਸ ਹੋ ਜਾਂਦੀ ਹੈ ਤੁਰ ਤੁਰ ਕੇ, ਲੱਤਾਂ ਬਹੁਤ ਦੁਖੀ ਜਾਂਦੀਆਂ। ਹੋ ਰਹੀ ਆਪਣੀ ਸਕੂਟਰੀ, ਜਾਂਦੇ ਹਾਂ, ਪਾਣੀ ਪੂਣੀ ਪੀਂਦੇ ਹਾਂ, ਫਿਰ ਬਹਿ ਕੇ ਸੇਵ ਕਰਦੇ ਹਾਂ ਛਾਵੇਂ। ਏਰੀਆ ਹਜੇ ਬਹੁਤ ਆ ਯਾਰ, ਟਾਈਮ ਲੱਗ ਜਾਂਦਾ।
ਇੱਕ ਨਾ ਸਾਲਾ ਦੇਖਣਾ ਪੈਂਦਾ ਸੱਪ ਸੁੱਪ, ਕਈ ਵਾਰ ਸੌ ਚੀਜ਼ ਬੈਠੀ ਹੁੰਦੀ ਹੈ ਮੂਹਰੇ, ਪਤਾ ਨਹੀਂ ਲੱਗਦਾ। ਇੱਕ ਤਾਂ ਹੁਣ ਕਣਕਾਂ ਵੱਢਦੇ ਪਏ ਨਾ, ਨਿਕਲਦੇ ਬਹੁਤ ਆ ਜਾਨਵਰ। ਕੱਲ੍ਹ ਵੀ ਮੇਰੇ ਕੋਲ ਦੀ ਇੱਕ ਸੱਪ ਲੰਘਿਆ ਤੇ ਇੱਕ ਨਿਉਲਾ ਲੰਘਿਆ। ਓਹ ਚਲੋ, ਕਰ ਦਈਏ ਇੱਕ ਵਾਰੀ ਜਾ ਕੇ ਸੇਵ, ਫਿਰ ਆਪਾਂ ਗਾਂਹ ਚੱਲਦੇ ਹਾਂ, ਉੱਧਰ ਉਹ ਵਾਲੇ ਪਾਸੇ ਕਰਦੇ ਹਾਂ ਸਾਰੇ। ਦੇਖੋ ਦੋਸਤੋ, ਹੁਣ ਮੋਟਰ ਤੇ ਬੈਠਾ ਅਪਲੋਡ ਕਰ ਰਿਹਾ ਡਾਟਾ। ਗਰਮੀ ਵੀ ਬਹੁਤ ਆ, ਉੱਤੋਂ ਦਰਖਤ ਥੱਲੇ ਬੈਠਾ ਵਾਂ। ਉਹ ਲੱਗੀਆਂ ਨੇ ਮਸ਼ੀਨਾਂ, ਟਰੈਕਟਰ ਲੱਗੇ ਉੱਧਰ। ਗਰਮੀ ਵੀ ਬਹੁਤ ਪੈ ਰਹੀ ਹੈ ਯਾਰ, ਬੁਰਾ ਹਾਲ ਹੀ ਹੈ ਯਾਰ। ਤੁਹਾਨੂੰ ਦਿਖਦਾ ਹੋਊਗਾ ਸ਼ਾਇਦ ਖੇਤਾਂ 'ਚ ਜਿਵੇਂ ਅੱਗ ਜਿਹੀ ਲੱਗੀ ਹੁੰਦੀ ਹੈ, ਇੱਦਾਂ ਇੱਦਾਂ ਲੱਗਦਾ ਵਾ। ਜਮਾਂ ਦੁਪਹਿਰ ਬੈਠੇ ਆ, ਨਜ਼ਾਰੇ ਲੈ ਰਹੇ ਆ, ਕੋਈ ਚੱਕਰ ਨਹੀਂ ਗਾ। ਜਿੰਨਾ ਕੁ ਹੋ ਜਾਊਗਾ ਹੋ ਜਾਊਗਾ, ਕਰ ਲਾਂਗੇ, ਬਾਕੀ ਕੱਲ੍ਹ ਨੂੰ ਕਰ ਲਾਂਗੇ। ਪਰ ਕਿਹੜਾ ਕੋਈ ਪਿੱਛੇ ਪਿਆ ਵਾ ਯਾਰ, ਗੱਲ ਆ ਕੋਈ। ਆਪਦੇ ਵੱਲੋਂ ਹੁਣ ਕਰੀ ਜਾਂਦੇ ਆਪਾਂ। ਇੱਕ ਯਾਰ ਮੱਖੀਆਂ ਨੇ ਬਹੁਤ ਤੰਗ ਕੀਤਾ, ਮੱਖੀ ਨਾ ਪਿੱਛੇ ਪੈ ਜਾਂਦੀਆਂ ਮੱਖੀਆਂ ਜਿਹੀਆਂ। ਖਣੀ ਆ ਮੇਰੇ ਲਾਇਆ ਹੋਇਆ ਪਰਫਿਊਮ ਵਗੈਰਾ, ਜੈਲ ਜਿਹੀ ਲਾਈ ਵੀ ਆ, ਖਣੀ ਉਹਦੇ ਮਗਰ ਆਉਂਦੀਆਂ ਨੇ ਇਹ, ਬਹੁਤ ਆਉਂਦੀਆਂ ਨੇ ਮੱਖੀਆਂ ਜਿਹੀਆਂ। ਦੋਸਤੋ, ਮੈਂ ਸਰਵੇ ਕਰਨ ਆਇਆ ਸੀ, ਇੱਥੇ ਨਾ ਸੱਪ ਸੀ ਬਹੁਤ ਤਕੜਾ, ਕਾਲੇ ਰੰਗ ਦਾ, ਮੇਰੇ ਜਮਾਂ ਪੈਰਾਂ ਕੋਲ ਲੰਘਿਆ, ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਸਰਵੇ ਕਰੀ ਜਾਂਦਾ ਵਾਂ। ਪਤਾ ਨਹੀਂ ਇੱਧਰ ਵੜ ਵੁੜ ਗਿਆ ਕਿਤੇ ਇਹਦੇ ਵਿੱਚ, ਉਹ ਇੱਧਰ ਨੂੰ ਗਿਆ ਕਿਤੇ, ਲੰਘ ਗਿਆ ਯਾਰ। ਪਤਾ ਨਹੀਂ ਮੇਰੇ ਤੋਂ ਕੈਮਰਾ ਫੜਾ ਫੜਾ ਨਾ ਉਹ ਨਹੀਂ ਹੋਇਆ, ਕਿਉਂਕਿ ਮੈਂ ਸਰਵੇ ਕਰ ਰਿਹਾ ਸੀ ਇਸ ਕੈਮਰੇ ਤੇ। ਜਦੋਂ ਮੈਂ ਕਿਹਾ ਮੈਂ ਦੂਜਾ ਮੋਬਾਈਲ ਕੱਢਣਾ ਵਾ, ਉਦੋਂ ਨੂੰ ਲੰਘ ਗਿਆ ਉਹ। ਟਾਈਮ ਲੱਗ ਗਿਆ ਯਾਰ, ਬਹੁਤ ਵੱਡਾ ਸੱਪ ਸੀਗਾ, ਮੇਰੇ ਪੈਰਾਂ ਕੋਲ ਹੀ ਲੰਘਿਆ, ਮੈਨੂੰ ਪਤਾ ਹੀ ਨਹੀਂ ਲੱਗਿਆ। ਮੇਰੇ ਇੱਕਦਮ ਦਿਲ ਦੀ ਧੜਕਣ ਤੇਜ਼ ਹੋ ਗਈ। ਮੈਂ ਕਿਹਾ ਯਾਰ ਪਤਾ ਹੀ ਨਹੀਂ ਲੱਗਦਾ ਨਾ, ਪੈਰ ਪੂਰ ਨੂੰ ਲਪੇਟਾ ਪਾ ਲਏ ਯਾਰ, ਕੁਛ ਨਹੀਂ ਪਤਾ ਲੱਗਦਾ। ਦੇਖ ਕੇ ਤੁਰਿਆ ਕਰਾਂਗੇ ਹੁਣ ਧਿਆਨ ਨਾਲ ਥੋੜ੍ਹਾ ਜਿਹਾ, ਕਿਉਂਕਿ ਇਹ ਨਾ ਹੁਣ ਕਣਕਾਂ ਵੱਢ ਰਹੇ ਨੇ, ਨਿਕਲਦੇ ਬਹੁਤ ਨੇ ਯਾਰ ਇਹ। ਲਓ ਵੀ ਮਿੱਤਰੋ, ਹੁਣ ਆਹ ਸ਼ਹੀਦਾਂ ਦੀ ਜਗ੍ਹਾ ਬਣੀ ਵੀ ਸੀ ਇੱਥੋਂ, ਇਹ ਨਾਲ ਨਾਲ ਕਰਕੇ ਆਇਆ ਮੈਂ ਸਰਵੇ। ਤੇ ਹੁਣ ਮੈਂ ਅੱਗੇ ਜਾ ਰਿਹਾ, ਸਕੂਟਰੀ ਆਪਣੀ ਸਾਹਮਣੇ ਖੜ੍ਹੀ ਆ, ਉਹ ਦੇਖੋ ਖੜ੍ਹੀ ਸਕੂਟਰੀ ਆਪਣੀ, ਦਿਖਦੀ ਹੈ ਨਾ? ਹਾਂ, ਖੜ੍ਹੀ ਆ। ਬਸ ਜਾ ਰਿਹਾ ਮੈਂ ਉੱਧਰ ਨੂੰ ਯਾਰ, ਬਸ ਹੋ ਗਈ ਯਾਰ, ਗਰਮੀ ਬਹੁਤ ਪੈ ਰਹੀ ਆ, ਤਪਿਆ ਪਿਆ ਪੂਰਾ ਸਰੀਰ। ਉਹ ਮੋਟਰ ਤੇ ਆਰਾਮ ਕਰਦੇ ਆ 2 ਮਿੰਟ, ਫਿਰ ਕੋਈ ਨਹੀਂ ਅਗਲੇ ਹਿੱਸੇ ਦੇਖਦੇ ਆ, ਉਹ ਪਰਲੇ ਪਾਸੇ ਵਾਲੇ ਵੀ ਕਰਨੇ ਨੇ ਹਜੇ। ਬਹੁਤ ਸਰਵੇ ਕਰ ਲਿਆ ਆਪਾਂ, ਟਾਈਮ ਬਹੁਤ ਹੋ ਗਿਆ ਵਾ, ਘੱਟੋ ਘੱਟ 1:30 ਵੱਜ ਗਿਆ ਵਾ। ਤੇ ਹੁਣ ਚੱਲੀਏ ਘਰੇ, ਰੋਟੀ ਦਾ ਵੀ ਭੁੱਖ ਲੱਗੀ ਪਈ ਆ, ਸਵੇਰੇ ਖਾ ਕੇ ਨਹੀਂ ਆਇਆ ਸੀਗਾ, ਚਾਹ ਦੀ ਘੁੱਟ ਪੀਤੀ ਸੀਗੀ ਬਸ। ਤੇ ਹੁਣ ਚੱਲੀਏ, ਵੈਸੇ ਧੁੱਪ ਬਹੁਤ ਹੋਈ ਪਈ ਆ। ਤੇ ਇੱਕ ਗੈਸਟ ਨੇ ਆਉਣਾ ਅੱਜ ਘਰੇ, ਰਿਸ਼ਤੇਦਾਰਾਂ ਨੇ ਆਉਣਾ ਵਾ, ਸਮਾਨ ਸਮੂਨ ਲੈ ਕੇ ਆਉਣਾ ਕੁਛ, ਸਬਜ਼ੀਆਂ ਸੁਬਜ਼ੀਆਂ ਲਿਆਉਣੀਆਂ ਨੇ, ਸੱਤ ਅੱਠ ਜਾਣੇ ਆ ਰਹੇ ਨੇ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਘਰੇ। ਘਰੇ ਆਉਂਦੇ ਸਾਰ ਹੀ ਆਪਾਂ ਨੂੰ ਆਉਂਦੇ ਨੂੰ ਮਿਲ ਗਈ ਮੈਗੀ। ਘਰਦੇ ਮੈਗੀ ਬਣਾ ਰਹੇ ਸੀ, ਮੈਂ ਕਿਹਾ ਬਣਾਓ ਫਿਰ ਖਾਈਏ ਯਾਰ, ਭੁੱਖ ਲੱਗੀ ਪਈ ਸੀ ਕਿਉਂਕਿ ਸਵੇਰੇ ਰੋਟੀ ਨਹੀਂ ਖਾ ਕੇ ਗਿਆ ਸੀ ਮੈਂ। ਤੇ ਹੁਣ ਮੈਗੀ ਖਾਣ ਲੱਗੇ ਹੋਏ ਆ, ਤੇ ਉਹਦੇ ਬਾਅਦ ਕਰਾਂਗੇ ਆਰਾਮ।
ਆਹਾ ਸਿਰਾ। ਤੋਂ ਬਾਅਦ ਕਰਾਂਗੇ ਆਰਾਮ ਫਿਰ। ਪਾਓ ਤੁਸੀਂ ਸਾਰੇ ਜਾਣੇ, ਦੁਪਹਿਰਾ ਹੋਇਆ ਵਾ ਨਾ, ਸੌਂ ਜਾਓ।